ਆਠ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਗਰੁੱਪ ਵਾਲਿਆਂ ਨੂੰ। ਲੋ ਭਾਜੀ, ਆਪਾਂ ਡੋਲੀ ਤਿਆਰ ਕੀਤੀ ਹੈ ਜੀ ਤਿੰਨ ਖਾਨਿਆਂ ਦੀ ਪਚੱਤਰ ਸੌ ਚ। ਭਾਜੀ, ਕੁਆਲਿਟੀ ਚੈੱਕ ਕਰੋ ਤੇ ਦੇਖੋ ਭਾਜੀ ਕਿੱਦਾਂ ਬਣਾਈ ਹੋਈ ਹੈ। ਬਹੁਤ ਵਧੀਆ। ਇਹਦੇ ਚ ਭਾਜੀ ਕਬੂਤਰ ਕਬਾਤਰ ਸੰਭਾਲਣ ਲਈ ਆਪਾਂ ਬਣਾਈ ਹੈ ਡੋਲੀ। ਦਿਖਾਵੇ ਇਹਨਾਂ ਨੂੰ। ਪੂਰਾ ਪਚੱਤਰ ਸੌ ਰੁਪਏ ਦਾ ਪ੍ਰਾਈਸ ਰੱਖਿਆ ਹੋਇਆ ਹੈ। ਕੰਮ ਚੈੱਕ ਕਰੋ ਭਾਜੀ ਤੁਸੀਂ, ਪੂਰਾ ਹੈਵੀ ਬੇਸ ਹੈ, ਟਰੇ ਟਰੂ ਲਾ ਕੇ ਇੱਕਦਮ ਓਕੇ ਕਰਕੇ। ਭਾਜੀ, ਧੁੱਪ ਲਵਾਉਣ ਵਾਸਤੇ ਤੇ ਬਾਜੀਆਂ ਬੂਜੀਆਂ ਵਾਸਤੇ, ਕਬੂਤਰ ਤਿਆਰ ਕਰਨ ਲਈ, ਸਾਂਭਣ ਸੁੰਭਣ ਲਈ ਬਹੁਤ ਵਧੀਆ ਚੀਜ਼ ਹੈ ਭਾਜੀ। ਟਰਾਈ ਕਰੋ ਤੁਸੀਂ, ਚੈੱਕ ਕਰੋ, ਤਿੰਨ ਖਾਨੇ ਦੀ ਪਚੱਤਰ ਸੌ ਭਾਜੀ ਬਸ। ਆ ਚੈੱਕ ਕਰੋ ਜੀ, ਜ਼ੂਮ ਕਰਨੀ ਬਸ। ਜੇ ਭਰਾਵਾ ਕਿਸੇ ਵੀ ਵੀਰ ਨੇ ਡੋਲੀ ਬਣਵਾਣੀ ਹੋਵੇ, ਸਾਨੂੰ contact ਕਰ ਸਕਦਾ ਭਾਜੀ, ਨੋਨੀ ਰਾਮ ਦਰਬਾਰ ਆਪਣੀ ਆਈਡੀ ਤੇ। ਭਾਜੀ, ਆਪਾਂ ਵੀਡੀਓ 'ਚ ਨੰਬਰ ਵੀ ਮੈਂਸ਼ਨ ਕਰ ਦਾਂਗੇ ਆਪਣਾ। ਤੇ ਭਾਜੀ, ਕੁਆਲਿਟੀ ਚੈੱਕ ਕਰੋ ਤੁਸੀਂ ਇੱਕ ਵਾਰ ਲੈ ਕੇ, ਕਿੱਦਾਂ ਦੀ ਲੱਗੀ ਜਰੂਰ ਕਮੈਂਟ 'ਚ ਦੱਸਿਓ ਜੀ।
अपना contact ਨੰਬਰ ਬਤਾਓ ਯਾਰ ਬਾਈ।
ਸੱਤ ਤਿੰਨ ਚਾਰ ਸੱਤ ਚਾਰ ਇੱਕ ਜ਼ੀਰੋ ਤਿੰਨ ਸੱਤ ਸੱਤ ਭਾਜੀ, ਇਹ ਆਪਣਾ contact number ਹੈਗਾ ਵਾ, ਨੋਨੀ ਰਾਮ ਦਰਬਾਰ।